ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਉੱਠ ਕੇ ਪਹਿਲੀ ਸਵੇਰ ਆਪਾਂ ਗੱਡੀ ਦੇਖਣ ਆਏ ਸੀਗੇ ਜੀ। ਕੋਈ ਭਰਾ ਗੱਡੀ ਦਿਖਾਉਣ ਆਇਆ ਸੀ ਆਪਾਂ ਨੂੰ ਨਹਿਰ ਤੇ, ਤੇ ਉਧਰੋਂ ਮੈਂ ਕਿਹਾ ਚੱਲ ਅੱਜ ਬਲੌਗ ਦੀ ਸ਼ੁਰੂਆਤ ਕਿਉਂ ਨਾ ਕਿ ਜਲ ਦੇਵਤਾ ਤੋਂ ਕੀਤੀ ਜਾਵੇ। ਹੋਰ ਸੁਣਾਓ ਕਿੱਦਾਂ ਜੀ? ਉਧਰੋਂ ਸੂਰਜ ਵੀ ਚੜ੍ਹ ਗਿਆ ਤੇ ਆਪਣਾ ਸਰੀਰ ਵੀ ਅੱਜ ਆ ਜਿਹੜਾ ਉਹ ਕਹਿਣੇ 'ਚ ਹੈ, ਕਿਉਂਕਿ ਵੱਡਾ ਡਾਕਟਰ ਵੱਡਾ ਹੀ ਹੁੰਦਾ ਯਾਰ। ਕੱਲ੍ਹ ਫਿਰ ਏਜੰਸੀ 'ਚ ਲੈ ਗਏ ਗੱਡੀ, ਏਜੰਸੀ ਵਾਲਿਆਂ ਨੇ ਇੰਜਣ ਜਿਹੜਾ ਬੰਨ੍ਹਤਾ ਹੈਂ, ਜਿਹੜੇ ਪੁਰਜੇ ਪਰਜੇ ਮਾੜੇ ਮੋਟੇ ਨਰਮ ਸੀ ਬਦਲਤੇ ਉਹਨਾਂ ਨੇ।
ਫਿਰ ਸੈੱਟ ਕੀਤਾ।
ਹਾਂ, ਗੱਡੀ ਸਟਾਰਟ ਹੁੰਦੀ, ਮੈਂ ਕਹਿੰਦਾ ਆਵਾਜ਼ ਦਾ ਪਤਾ ਨਹੀਂ ਲੱਗਦਾ।
ਹਾਂਜੀ।
ਤੁਹਾਨੂੰ ਵੀ ਦੱਸਦੀ ਹੋਊ ਗੱਡੀ, ਜਾਣੀ ਇੱਕ ਦੋ ਦਿਨਾਂ 'ਚ ਗੱਡੀ ਪੂਰੀ ਸੈੱਟ ਹੋ ਜੂ।
ਸੈੱਟ ਹੋ ਜੂਗੀ।
ਤੇ ਜਿਹੜਾ ਮਾੜਾ ਮੋਟਾ ਰਹਿੰਦਾ ਕਹਿੰਦੇ ਨਾ, ਉਹ ਕਿਹੜਾ ਯੂਰੀਆ ਪੈਂਦਾ ਇਹਦੇ 'ਚ, ਉਹ ਤੜਕੇ 3 ਵਜੇ ਪਹੁੰਚ ਜਾਣਾ। ਜਦੋਂ ਯੂਰੀਆ ਪਾਤਾ, ਉਹ ਕਹਿੰਦੇ ਜਮੇ ਹੀ ਨਹੀਂ ਪਤਾ ਲੱਗਣਾ ਕਿਵੇਂ ਚੱਲਦੀ ਆ ਇਹ। ਹਨਾ? ਯੂਰੀਆ ਜਾਣੀ ਡੁਪਲੀਕੇਟ ਮਿਲ ਰਿਹਾ ਇੱਥੇ, ਓਰੀਜਨਲ ਯੂਰੀਆ ਆ ਰਿਹਾ ਹੈ ਜੀ। ਠੀਕ ਹੈ ਜੀ, ਚਲੋ ਆ ਜਾਓ ਆਪਾਂ ਸਾਗ ਬਣਾਈਏ ਚੱਲ ਕੇ, ਕਰਾਂ ਚੱਲੀਏ ਫਟਾਫਟ ਲੰਗਰ ਲਾਉਣ। ਹੈਲੋ ਕੁੱਟ ਰਿਹਾ ਚਟਨੀ ਤੇ ਮਸਾਲਾ ਕੁੱਟ ਰਿਹਾ ਸਬਜ਼ੀ ਬਣਾਉਣ ਨੂੰ। ਹੈਲੋ, ਹੈਲੋ, ਚੰਗੀ ਤਰ੍ਹਾਂ ਕੁੱਟ ਬਈ।
ਚੰਗੀ ਤਰ੍ਹਾਂ ਕੁੱਟਦਾ ਤੇ ਵੇਖ ਐਂ ਕੁੱਟਦੇ ਆ, ਠੀਕ ਹੈ। ਇਹ ਪੁਰਾਣੀਆਂ ਬੁੜੀਆਂ ਐਂ ਕੁੱਟਦੀਆਂ ਹੁੰਦੀਆਂ। ਘੋਟਣਾ ਵੇਖ ਸਾਡਾ ਕਿੰਨਾ ਸੋਹਣਾ ਯਾਰ।
ਇਹ ਦੋ ਕੰਮ ਦਿੰਦਾ ਜੀ। ਇਧਰੋਂ ਘੋਟਣਾ, ਉਧਰੋਂ ਘੋਟਣੀ ਆ।
ਹਾਂ, ਇਹ ਘੋਟਣੀ ਵੀ ਬਣ ਜਾਂਦੀ ਹੈ, ਘੋਟਣਾ ਵੀ ਬਣ ਜਾਂਦਾ ਤੇ ਬੇਸਬਾਲ ਵੀ ਬਣ ਜਾਂਦਾ ਕੁੱਟਣ ਨੂੰ।
ਕੁੱਟਣ ਵਾਸਤੇ ਵੀ ਕੰਮ ਆਉਂਦਾ। ਤਿੰਨ ਕੰਮ ਦਿੰਦਾ ਜੀ।
ਹਾਂ।
ਹਾਂ, ਬੰਦਾ ਤਿੰਨ ਹੀ ਤਰੀਕਿਆਂ ਨਾਲ ਕੰਮ ਕਰਦਾ ਕਹਿੰਦਾ, ਸ਼ੌਂਕ ਨਾਲ, ਰੋਹਬ ਨਾਲ, ਡੰਡੇ ਨਾਲ, ਹਨਾ? ਸ਼ੌਂਕ ਨਾਲ, ਲਾਲਚ ਨਾਲ, ਰੋਹਬ ਨਾਲ, ਡੰਡੇ ਨਾਲ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਕਰੇ ਸਾਰੇ ਭੈਣ ਭਰਾ ਚੜ੍ਹਦੀ ਕਲਾ 'ਚ ਹੋਣ। ਸਾਡਾ ਈਸ਼ੂ ਹਲੇ ਪੁੱਤ ਉੱਪਰ ਸੁੱਤਾ ਪਿਆ ਹੈ, ਅਜੇ ਉੱਠਿਆ ਨਹੀਂ ਲੱਗਦਾ ਮੈਨੂੰ। ਈਸ਼ੂ ਏ, ਉਹ ਪਿਆ ਤੀਜੀ ਮੰਜ਼ਲ ਤੇ ਤਾਂ ਉਹਦਾ ਪਤਾ ਨਹੀਂ ਗਾ।
ਰਹਿ ਗਿਆ ਵਿੱਚ ਹੀ।
ਹਾਂ।
ਹਲੋ ਦਾ ਪਾਰਟ ਰਹਿ ਗਿਆ ਵਿੱਚ ਹੀ।
ਹਲੋ ਦਾ ਪਾਰਟ ਰਹਿ ਗਿਆ।
ਹੋਰ ਵਿੱਚ ਹੀ ਰਹਿ ਗਿਆ ਪਾਰਟ।
ਲਓ ਜੀ, ਮੈਂ ਆਪ ਵੀ ਆਉਣਾ ਤੁਹਾਡੇ ਸਾਹਮਣੇ ਆ ਰਿਹਾ ਹੈ। ਤੇ ਹੋਰ ਸੁਣਾਓ ਕਿੱਦਾਂ? ਹੁਣ ਆਪਾਂ ਇਸ਼ਨਾਨ ਕਰ ਰਹੇ ਹਾਂ। ਹੁਣ ਆਪਾਂ ਪਤਲੇ ਹੋ ਗਏ ਕਰਕੇ ਕੱਪੜੇ ਹੋ ਗਏ ਖੁੱਲ੍ਹੇ, ਹੁਣ ਮੈਂ ਭੈਂਗਾ ਜਿਹਾ ਲੱਗਦਾ।
ਮੇਰੇ ਵੀ ਇਹ ਚੋਲਾ ਜਿਹਾ ਲੱਗਦਾ ਪਾਇਆ ਵਾ ਬਾਬਾ। ਖੁੱਲ੍ਹੇ ਕੱਪੜੇ ਜਮੇ ਚੋਲੇ ਲੱਗਦੇ ਆ ਪਾਏ।
ਹੁਣ ਮੈਨੂੰ ਐਂ ਡਰ ਲੱਗਦਾ ਮੇਰਾ ਢਿੱਡ ਵੱਧ ਚੱਲਿਆ, ਮੋਟੇ ਹੋ ਜਾਣਾ ਫੇਰ ਯਾਰ।
ਚਲੋ ਕੋਈ ਨਹੀਂ, ਜੋ ਪ੍ਰਮਾਤਮਾ ਨੇ ਜ਼ਿੰਦਗੀ ਦਿੱਤੀ ਹੈ, ਉਹ ਐਸ਼ ਨਾਲ ਕੱਟ ਕੇ ਜਾਣੀ ਹੈ, ਲੋਕਾਂ ਦੀ ਸੇਵਾ ਕਰਕੇ ਜਾਣੀ ਹੈ, ਠੀਕ ਹੈ ਨਾ? ਸੇਵਾ ਕਰ ਲੋ, ਸੇਵਾ ਨੂੰ ਮਿਲਦਾ ਮੇਵਾ, ਕਰਕੇ ਕੋਈ ਵੇਖ ਲੋ। ਅੱਗੇ ਮੈਂ ਨਿੱਕਾ ਹੁੰਦਾ ਗੁਰਦੁਆਰੇ ਹੁੰਦਾ ਸੀ ਅਸੀਂ, ਉਦੋਂ ਨਾ ਭਜਨ ਗਾਉਣਾ, ਦੋ ਫੁੱਲ ਕਿੱਕਰਾਂ ਦੇ ਜਾਂਦੇ ਮੌਜ ਦੇ ਨਾਲ, ਕਿਹੜੇ ਵੇਲੇ ਉਪੜਾਂਗੇ।
ਆਏ ਹਾਏ।
ਹੈਂ? ਤੇ ਬਾਕੀ ਹੁਣ ਸਾਡੀ ਗੱਡੀ ਦੀ ਮੱਖੀ ਖਰਾਬ, ਕੀ ਖਰਾਬ ਹੋ ਗਈ ਸੀ ਓਏ?
ਮੱਖੀ, ਮੱਛਰ ਇੱਥੇ ਮਿਲਦਾ ਹੀ ਨਹੀਂ ਬਾਬਾ ਕੁਛ।
ਰੇਸ ਖਰਾਬ ਹੋ ਗਈ ਸੀ। ਹਲੋ ਮਿਸਤਰੀ ਕੋਲੇ ਗਿਆ, ਉਹ ਕਹਿੰਦਾ, "ਬਾਈ ਤੂੰ ਚੁੱਪ ਕਰ ਜਾ ਯਾਰ, ਤਾਰ ਪੁੱਠੀ ਪਵਾਤੀ ਯਾਰ, ਰੌਲਾ ਪਾ।"
ਤਾਰ ਪੁੱਠੀ ਪਵਾਤੀ।
ਹਨਾ?
ਹਾਂ।
ਕਿਹਾ ਨਾ ਉਹਨੇ?
ਭਲੇ ਮਿਸਤਰੀ ਨੂੰ ਉਲਝਾਤਾ ਹੈ।
ਹੁਣ ਆਪ ਮੰਨ ਗਿਆ ਇਹ। ਹਾਂ। ਕਿਹਾ ਉਹਨੇ?
ਹਾਂ।
ਵੀ ਤਾਰ ਪੁੱਠੀ ਪਾਤੀ।
ਹਾਂ, ਬੋਲ ਬੋਲ ਕੇ।
ਐਂ ਬੋਲ ਬੋਲ ਕੇ, ਐਂ ਰੌਲਾ ਪਾਉਂਦਾ, ਐਂ ਸਾਡਾ ਦਿਮਾਗ ਵੀ ਪੁੱਠਾ ਕਰ ਦਿੰਦਾ।
ਕਰ ਦਿੰਦਾ। ਬਹੁਤ ਔਖਾ ਝੱਲਣਾ ਬਾਬਾ, ਆਪਾਂ ਧੰਨ ਦੇ ਆ।
ਹਲੋ ਧੰਨ ਆ ਮੈਂ ਜਿਹੜਾ ਤੈਨੂੰ ਝੱਲੀ ਜਾਂਦਾ, ਮੇਰਾ ਦਿਮਾਗ ਖਾ ਗਿਆ ਤੂੰ।
ਹਾਂ, ਸਹੀ ਗੱਲ ਆ।
ਮਿੱਠੀ ਆ ਮੇਰੀ।
ਪ੍ਰਾਹੁਣਾ ਵੀ ਆ ਕਾਹਦਾ ਯਾਰ, ਹੁਣ ਕੀ ਕਰਾਂ ਯਾਰ, ਮੈਂ ਤਾਂ ਫਸਿਆ ਬੈਠਾ, ਨਾ ਤਾਂ ਪ੍ਰਾਹੁਣਾ ਕਹਿਣ ਜੋਗਾ।
ਹਾਂ।
ਜੇ ਪ੍ਰਾਹੁਣੇ ਤੋਂ ਕੁਝ ਹੋਰ ਕਹਿਣਾ, ਫਿਰ ਗੁੱਸਾ ਕਰ ਜਾਂਦਾ ਯਾਰ। ਹੈਂ, ਹਾਰ ਕੇ ਪ੍ਰਾਹੁਣਾ ਹੀ ਕਹਿਣਾ ਪੈਂਦਾ ਯਾਰ।
ਗੁੱਸੇ 'ਚ ਜਦੋਂ ਗਾਲ ਕੱਢਣੀ ਹੁੰਦੀ ਆ, ਉਦੋਂ ਫਿਰ ਹੋਰ ਕੁੱਖ ਕਹਿਣਾ ਪੈ ਜਾਂਦਾ।
ਹੋਰ, ਉਹ ਮੂਲੀਆਂ ਵਾਲਾ ਸਹੀ ਸੀ।
ਹਾਂ।
ਉਹ ਸਹੀ ਸੀ, ਉਹਨੇ ਕਿਹਾ ਸੀ, ਕਹਿੰਦਾ, "ਬਾਬਾ, ਇਹ ਬਾਬੇ ਦਾ ਸਾਲਾ, ਕਹਿੰਦਾ ਮੂਲੀਆਂ ਵੱਧ ਦਿਓ।"
ਹਾਂ।
ਉਹਨੂੰ ਕਹਿੰਦਾ, "ਵੀਰ ਬਣ ਕੇ ਮੂਲੀਆਂ ਚਾਹੇ ਨਾ ਦੇ, ਉਹਦਾ ਸਹੀ ਕਰ।"
ਹਾਂ।
ਲਿਆ ਫੜਾ। ਚਲੋ ਜੀ।
ਹਾਂਜੀ, ਹੁਣ ਆਪਾਂ ਸੁਬਹ ਦਾ ਟਾਈਮ ਹੋ ਗਿਆ, ਉੱਠ ਖੜੇ ਆਂ। ਆਪਾਂ ਕੀ ਕਰਿਆ, ਜਿਹੜਾ ਕੱਲ੍ਹ ਵਾਲਾ ਵਲੌਗ ਸੀ ਉਹ ਵਿੱਚ ਰਹਿ ਗਿਆ ਸੀ, ਕਿਉਂਕਿ ਜਿਹੜਾ ਫੋਨ ਦੀ ਬੈਟਰੀ ਆ ਲੋ ਹੋ ਗਈ ਸੀ। ਇਸ ਕਰਕੇ ਹੁਣ ਆਪਾਂ ਲੱਸੀ ਲੈਣ ਗਏ ਸੀਗੇ ਜੀ, ਤੇ ਇੱਕ ਆਪਾਂ ਗੁਰੂ ਘਰ ਦੇ ਗ੍ਰੰਥੀ ਨੂੰ ਮਿਲਣ ਗਏ ਸੀ, ਤਾਂ ਜੋ ਮੁਹਿੰਮ ਹੈ ਸਾਡੇ ਗੁਰਪ੍ਰੀਤ ਜੀ ਉਹਨਾਂ ਨੇ ਚਲਾਈ ਆ ਅਮਰੀਕਾ ਦੇ ਵਿੱਚ, ਕਿ ਗ੍ਰੰਥੀ ਸਿੰਘ ਨੂੰ 5000 ਰੁਪਈਆ ਦਿੱਤਾ ਜਾਊਗਾ। ਮੈਂ ਆਪਦੇ ਵੱਲੋਂ ਵੀ ਕਿਹਾ ਸੀ ਤੁਹਾਨੂੰ ਪਿੰਡਾਂ ਵਾਲਿਆਂ ਨੂੰ ਕਿ ਹਰ ਘਰ ਜਦੋਂ ਮੱਥਾ ਟੇਕਣ ਜਾਂਦਾ, ਇੱਕ ਗੱਲਾ ਲਾਓ। ਜੇ ਤੁਸੀਂ 5 ਰੁਪਈਏ ਗੁਰੂ ਘਰ ਮੱਥਾ ਟੇਕਣ ਜਾਂਦੇ, 10 ਰੁਪਈਏ ਟੇਕਣ ਜਾਂਦੇ ਆ, ਇੱਕ ਦਮੜਾ ਟੇਕਣ ਜਾਂਦੇ ਆ, ਤੇ ਇੱਕ ਗੱਲਾ ਗ੍ਰੰਥੀ ਸਿੰਘ ਦਾ ਵੀ ਤੁਹਾਡੇ ਘਰੇ ਲੱਗਿਆ ਹੋਣਾ ਚਾਹੀਦਾ, ਉਹਦੇ 'ਚ ਵੀ ਪਾ ਕੇ ਜਾਓ। ਜਿੱਦੇ ਮਹੀਨਾ ਹੋ ਗਿਆ, ਉਹ ਕੱਢੋ, ਕੱਢ ਕੇ ਗ੍ਰੰਥੀ ਸਿੰਘ ਨੂੰ ਫੜਾ ਆਓ। ਤੁਸੀਂ ਵੇਖੋ, ਜਦੋਂ ਸਾਰਾ ਪਿੰਡ ਫੜਾਉਣ ਜਾਊਗਾ ਤਾਂ ਉਹ ਰੁਪਈਆ 25-30 ਹਜ਼ਾਰ ਹੋ ਜਾਊਗਾ। ਤਾਂ ਗ੍ਰੰਥੀ ਸਿੰਘ ਦਾ ਗੁਜ਼ਾਰਾ ਦੇਖੋ ਕਿੰਨੀ ਚੰਗੀ ਤਰ੍ਹਾਂ ਹੋਊਗਾ। ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਹਰ ਬੰਦਾ ਚਾਹੇਗਾ ਕਿ ਮੇਰਾ ਬੇਟਾ ਗ੍ਰੰਥੀ ਬਣੇ। ਨਹੀਂ, ਹੁਣ ਗੁਰੂ ਗ੍ਰੰਥ ਸਾਹਿਬ ਲਈ ਸਾਨੂੰ ਪਾਠੀਆਂ ਦੀ ਲੋੜ ਹੈ, ਪਾਠੀ ਨਹੀਂ ਮਿਲਣੇ, ਕਿਉਂਕਿ ਜਿਹੜਾ ਹੁਣ ਸਾਡੇ ਪਾਠੀ ਹੈ, ਸਿੰਘ ਹੈ, ਜਿਹੜਾ ਪਾਠ ਕਰ ਰਿਹਾ ਹੈ, ਉਹ ਵੀ ਨਹੀਂ ਚਾਹੁੰਦਾ ਕਿ ਮੇਰਾ ਬੇਟਾ ਪਾਠੀ ਬਣੇ ਅੱਗੇ, ਕਿਉਂਕਿ ਉਹਨੂੰ ਪਤਾ ਹੈ ਕਿ ਸਾਡੀ ਤਨਖਾਹ 5000 ਨਾਲ ਗੁਜ਼ਾਰਾ ਕਰਨਾ ਪੈਂਦਾ ਹੈ। 5000 ਰੁਪਈਆ ਕੀ ਚੀਜ਼ ਹੈ ਜੀ? 5000 ਰੁਪਈਆ ਲੈ ਕੇ ਕਹਿਣਗੇ 2 ਘੰਟੇ ਕੰਮ ਕਰਨਾ ਹੈ, 5000 ਰੁਪਈਆ ਲੈ ਕੇ ਰਹਿਣਾ ਵੀ ਗੁਰੂ ਘਰ ਹੀ ਹੈ, ਠੀਕ ਹੈ। ਕਿੰਨਾ ਕੁ ਟਾਈਮ ਰਹੂਗਾ ਗੁਰੂ ਘਰ ਉਹ? ਕਿੰਨਾ ਕੁ ਟਾਈਮ ਗੁਜ਼ਾਰਾ ਕਰੂਗਾ ਉਹ? ਬਾਅਦ ਚ ਇੱਕ ਦਿਨ ਆਪਦੇ ਘਰੇ ਨਹੀਂ ਜਾਣਾ ਉਹਨੇ? ਉਹਦੇ ਕੋਲੇ 50-60 ਲੱਖ ਰੁਪਈਆ ਹੋਊਗਾ ਇਹੋ ਜਿਹੀ ਮਹਿੰਗਾਈ ਦੇ ਵਿੱਚ, ਤਾਂ ਹੀ ਆਪਣੇ ਬੱਚਿਆਂ ਨੂੰ ਕੋਈ ਘਰ ਪਾਊਗਾ, ਫੇਰ ਰਹੂਗਾ, ਫੇਰ ਆਪਦਾ ਗੁਜ਼ਾਰਾ ਕਰੂਗਾ। ਯਾਰ ਸੋਚੋ, ਉਹਨਾਂ ਬਾਰੇ ਸੋਚੋ। ਅਸੀਂ ਪਤਾ ਨਹੀਂ ਡਾਂਸਰਾਂ ਦੇ ਉੱਤੋਂ ਦੀ ਕਿੰਨਾ ਕੁ ਰੁਪਈਆ ਸੁੱਟ ਦਿੰਨੇ ਆਂ, ਪਤਾ ਨਹੀਂ ਅਸੀਂ ਕਲਾਕਾਰਾਂ ਦੇ ਉੱਤੋਂ ਦੀ ਕਿੰਨਾ ਕੁ ਰੁਪਈਆ ਵਾਰ ਦਿੰਨੇ ਆਂ, ਪਤਾ ਨਹੀਂ ਅਸੀਂ ਵਿਆਹ ਤੇ ਕਿੰਨਾ ਕੁ ਖਰਚਾ ਕਰ ਦਿੰਨੇ ਆਂ। ਜਦੋਂ ਵਾਰੀ ਆਉਂਦੀ ਕੀਰਤਨੀਆਂ ਦੀ, ਉਦੋਂ ਕਹਿਣਗੇ 3100 ਬਹੁਤ ਆ ਬਾਬਾ, ਉੱਤੋਂ ਵੀ ਹੋਏ ਆ, ਬਾਜਾ ਭਰਿਆ ਪਿਆ ਸੀ। ਹਾਂ। ਉਹ ਬਾਜੇ ਚ ਅੱਧੇ ਤਾਂ ਪਾਟੇ ਵੇ ਹੁੰਦੇ ਆ। ਇੱਕ ਦਸਾਂ ਦਾ ਨੋਟ ਹੁੰਦਾ, ਅੱਧਾ ਨੋਟ ਇੱਕ ਹੁੰਦਾ, ਅੱਧਾ ਇੱਕ ਹੁੰਦਾ, ਪਾਸਾ ਅੱਧਾ ਇੱਕੋ ਹੀ ਹੁੰਦਾ ਹੈ। ਹਾਂ। ਅੱਧਾ ਉਹਦੇ ਚੋਂ ਗਾਇਬ ਹੁੰਦਾ, ਨੋਟ ਪੂਰਾ ਹੁੰਦਾ ਹੈ। ਹਾਂ। ਉਹ ਚੱਲਣਾ ਕਿੱਥੇ ਆ? ਉਹ ਕਿਹੜੀ ਬੈਂਕ ਚਲਾਊਗੀ? ਹਾਂ। ਉਹ ਕੀਰਤਨੀਆਂ ਵਾਸਤੇ ਰੱਖੇ ਹੁੰਦੇ ਆ ਸਾਡੇ ਭਰਾਵਾਂ ਨੇ, ਇਕੱਠੇ ਕਰਕੇ ਟੇਕ ਜਾਂਦੇ ਆ। ਫਿੱਟੇ ਮੂੰਹ ਤੁਹਾਡੇ ਜੰਮਣ ਦੇ, ਜਿਹੜਾ ਇਹੋ ਜਿਹੇ ਪੈਸੇ ਟੇਕਦਾ ਯਾਰ। ਹਾਂ। ਹੈਂ?
ਬਿਲਕੁਲ ਜੀ।
ਯਾਰ ਦੱਸੋ ਯਾਰ, ਤੁਸੀਂ ਯਾਰ 50 ਰੁਪਈਏ ਟੇਕੋ ਉਹਨਾਂ ਨੂੰ, ਉਹਨਾਂ ਨੂੰ ਲੋੜ ਹੈ। ਹਾਂ। ਗੁਰੂ ਨੂੰ ਲੋੜ ਨਹੀਂ। ਹਾਂ। ਗੁਰੂ ਤੋਂ ਤਾਂ ਅਸੀਂ ਲੈਣਾ ਹੈ। ਹਾਂ। ਉਹ ਤੋਂ ਤਾਂ ਅਸੀਂ ਮੰਗਣਾ ਹੈ। ਹਾਂਜੀ। ਉੱਥੇ ਤਾਂ ਸਿਰਫ ਲੋੜ ਆ ਆਪਾਂ ਨੂੰ, ਆਪਾਂ ਰਲ ਮਿਲ ਕੇ ਲੰਗਰ ਚਲਾਉਨੇ ਆਂ, ਬਹਾਨਾ ਬਣਾਉਨੇ ਆਂ ਆਪਾਂ ਵੀ ਅਸੀਂ ਪੈਸੇ ਟੇਕਦੇ ਆਂ। ਹਾਂ। ਪਰ ਚਲਾਉਂਦਾ ਉਹ ਆਪੇ ਹੀ ਆ ਕਰਤਾਰ। ਹਾਂ। ਕਰਨ ਕਰਾਉਣ ਵਾਲਾ ਆਪੇ ਹੀ ਹੈ। ਹਾਂ। ਠੀਕ ਹੈ ਨਾ? ਹਾਂ। ਜਿਵੇਂ ਕਹਿੰਦੇ ਨੇ ਚਾਈਨੀਜ਼ ਭਾਸ਼ਾ ਦੇ ਵਿੱਚ ਵੀ ਗੁਰੂ ਨਾਨਕ ਦੇਵ ਜੀ ਨੂੰ ਹੀ ਮੰਨਦੇ ਆ। ਹਾਂ। ਉੱਥੇ ਉਹ ਫੂਸਾ ਕਹਿੰਦੇ ਆ ਨਾ, ਹਾਂ। ਉਹ ਗੁਰੂ ਨਾਨਕ ਦੇਵ ਜੀ ਦਾ ਨਾਮ ਹੈ। ਹਾਂ। ਠੀਕ ਹੈ, ਕੋਈ ਛੋਟੀ ਮੋਟੀ ਗੱਲ ਨਹੀਂ ਗੀ, ਅਸੀਂ ਕੋਈ ਛੋਟੀ ਮੋਟੀ
ਹਾਂ, ਕੌਮ ਨਹੀਂ ਇਹ।
ਕੌਮ ਨਹੀਂ ਹੈਗੀ ਅਸੀਂ।
ਸਹੀ ਗੱਲ ਆ ਜੀ।
ਚਾਈਨੀਜ਼ ਭਾਸ਼ਾ ਦੇ ਵਿੱਚ ਵੀ ਸਾਡੇ ਗੁਰੂਆਂ ਨੂੰ ਹੀ ਮੰਨਿਆ ਜਾ ਰਿਹਾ ਹੈ। ਹਾਂ। ਠੀਕ ਹੈ, ਨਾਮ ਹੀ ਅਲੱਗ ਹੈ। ਹਾਂ। ਪੜ੍ਹਦੇ ਜਪਜੀ ਸਾਹਿਬ ਹੀ ਹੈ। ਹਾਂ। ਠੀਕ ਹੈ, ਆਪਦੀ ਭਾਸ਼ਾ 'ਚ ਪੜ੍ਹਦੇ ਹੈ।
ਹਾਂ, ਬਿਲਕੁਲ ਜੀ।
ਠੀਕ ਹੈ, ਤੁਸੀਂ ਮਾਣ ਮਹਿਸੂਸ ਕਰਿਆ ਕਰੋ ਕਿ ਅਸੀਂ ਸਿੱਖ ਹਾਂ।
ਹਾਂ, ਬਿਲਕੁਲ।
ਬਸ ਇੰਨੀ ਕੁ ਬੇਨਤੀ ਹੈ, ਹਾਂ। ਕੀਰਤਨੀਆਂ ਨੂੰ ਤੇ ਗੁਰਦੁਆਰੇ ਦੇ ਗ੍ਰੰਥੀਆਂ ਨੂੰ ਨਾ ਭੁੱਲਿਆ ਕਰੋ। ਹਾਂ। ਇਹਨਾਂ ਲਈ ਪੈਸੇ ਚੰਗੇ ਕੱਢਿਆ ਕਰੋ ਯਾਰ। ਹਾਂ। ਜੇ ਅਖੰਡ ਪਾਠ ਤੇ ਤਾਂ ਤੁਸੀਂ ਰੌਲਾ ਪਾ ਲੈਂਦੇ ਆ, ਲੈ ਇੰਨੇ ਕਾਹਦੇ ਯਾਰ ਬਾਬਾ ਯਾਰ, ਆਏਂ ਯਾਰ, ਫਲਾਨਾ ਯਾਰ। ਹਾਂ। ਯਾਰ ਜਦੋਂ ਆਪਾਂ 4 ਲੱਖ, 4.5 ਲੱਖ, 5 ਲੱਖ, 7 ਲੱਖ ਗਾਉਣ ਵਾਲੇ ਨੂੰ ਦੇ ਦਿੰਦੇ ਆ ਯਾਰ, ਹਾਂ।
ਜੇ ਉਹਨਾਂ ਨੂੰ 50,000 ਦੇ ਦਿਆਂਗੇ, ਕਿੱਡੀ ਗੱਲ ਹੋ ਜੂ ਯਾਰ, ਆਪਾਂ ਉਹਨਾਂ ਲਈ 11,000 ਤੇ ਵੀ ਮਰ ਜਾਂਦੇ ਆਂ ਯਾਰ।
ਸਹੀ ਗੱਲ ਆ ਜੀ।
ਲੈ ਬਾਬਾ, ਇੰਨੇ ਕਾਹਦੇ, ਕਮਾਲ ਆ ਯਾਰ ਤੂੰ ਤਾਂ। ਹਾਂ। ਊਈਂ ਮੰਗ ਲਏ ਯਾਰ। ਹਾਂ। ਹੈਂ? ਓ ਯਾਰ ਭਲਿਆ ਲੋਕਾ, ਸਾਰਾ ਕੰਮ ਹੀ ਉਹਨਾਂ ਦਾ ਹੈ। ਹਾਂ। ਜਿਨ੍ਹਾਂ ਨੇ ਆਨੰਦ ਕਾਰਜ ਸਿਰੇ ਚੜ੍ਹਾਉਣੇ ਆ, ਵਿਆਹ ਸੰਪੂਰਨ ਕਰਨਾ ਹੈ।
ਸਹੀ ਗੱਲ ਆ ਜੀ।
ਹੈਂ, ਸਾਰਾ ਵਿਆਹ ਹੀ ਉਹਨਾਂ ਦਾ ਹੈ।
ਸਹੀ ਗੱਲ ਆ ਜੀ।
ਦੂਜਿਆਂ ਨੇ ਤਾਂ ਲੱਚਰਤਾ ਫੈਲਾਉਣੀ ਹੈ, ਵਿਆਹ ਹੀ ਉਹਨਾਂ ਦਾ ਹੈ।
ਹਾਂ, ਬਿਲਕੁਲ ਜੀ।
ਤੁਹਾਡੀ ਜੋੜੀ ਉਹਨਾਂ ਨੇ ਬਣਾਉਣੀ ਹੈ, ਅਰਦਾਸ ਉਹਨਾਂ ਨੇ ਕਰਨੀ ਹੈ, ਆਨੰਦ ਕਾਰਜ ਉਹਨਾਂ ਨੇ ਪੜ੍ਹਨੇ ਆ, ਉਹਨਾਂ ਲਈ ਪੈਸੇ ਚਾਹੀਦੇ ਨਹੀਂ। ਹਾਂ। ਕਿਉਂ? ਉਹਨਾਂ ਦੇ ਢਿੱਡ ਨਹੀਂ ਲੱਗਿਆ? ਹਾਂ। ਦੂਜਿਆਂ ਦੇ ਢਿੱਡ ਵੱਡਾ ਹੈ। ਹਾਂ। ਸ਼ਰਮ ਕਰਿਆ ਕਰੋ। ਸਾਡੀ ਕੌਮ ਸੁੱਤੀ ਪਈ ਹੈ, ਜਾਗੋ। ਹਾਂ। ਇਸ ਕਰਕੇ ਗੁਰੂ ਗ੍ਰੰਥੀ ਜਿਹੜਾ ਗੁਰੂ ਦਾ ਵਜ਼ੀਰ ਆ, ਉਹਨੂੰ ਪੈਸਿਆਂ ਦੀ ਬਹੁਤ ਸਖਤ ਲੋੜ ਹੈ। ਕੀਰਤਨੀਆਂ ਨੂੰ ਸਖਤ ਲੋੜ ਹੈ। ਪਾਟੇ ਵੇ ਨਾ ਚੜ੍ਹਾਓ ਮੇਰੇ ਭਰਾ। ਹਾਂ। ਇਹ ਨਾ ਗਿਣੋ ਤੇਰੇ ਇੱਥੇ ਇੰਨੇ ਹੋ ਗਏ, ਬਸ ਇੰਨੇ ਕੁ ਬਹੁਤ ਹੈ। ਹਾਂ। ਉਹ ਉਹਦੀ ਮਰਜ਼ੀ ਹੈ, ਉਹ ਜੋ ਗੁਰੂ ਦੀ ਮਰਜ਼ੀ ਹੈ, ਉਹਨੂੰ ਉੱਥੇ ਦਿੱਤਾ, ਜਿਹੜਾ ਤੁਹਾਡੇ ਨਾਲ ਕਰਿਆ ਤੁਸੀਂ ਦਿਓ। ਹਾਂ। ਤੁਸੀਂ ਵੱਧ ਕੇ ਦਿਓ। ਹਾਂ। ਠੀਕ ਹੈ ਜੀ। ਹਾਂ। ਜੇ ਕੋਈ ਮਨ ਨੂੰ ਠੇਸ ਪਹੁੰਚੀ ਹੋਵੇ ਕਿਸੇ ਦੇ, ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।